ਅੰਦਰ ਇਸ ਵੇਲੇ ਮੈਂ ਪੁਰਾਣਾ ਜਿਹੜਾ ਘਰ, ਜੋ ਕਿ ਬਹੁਤ ਸਾਲ ਪਹਿਲਾਂ ਉਹ ਛੱਡ ਕੇ ਇੱਥੋਂ ਜੋ ਹੈ ਸ਼ਿਫਟ ਹੋ ਚੁੱਕੇ ਸੀ। ਹਾਲਾਂਕਿ ਉਹਨਾਂ ਦੇ ਜਿਹੜੇ ਕੁਝ ਭਤੀਜੇ ਜਾਂ ਭਰਾ ਜਿਹੜੇ ਨੇ, ਉਹ ਸ਼ਹਿਰ ਦੇ ਹੋਰ ਹਿੱਸਿਆਂ ਦੇ ਵਿੱਚ ਉਹਨਾਂ ਦੇ ਘਰ ਨੇ, ਪਰ ਉਹ ਵੀ ਇਸ ਵੇਲੇ ਦਿੱਲੀ ਪਹੁੰਚੇ ਹੋਏ ਨੇ। ਪਰ ਜਿਸ ਘਰ ਦੀ ਤਸਵੀਰ ਮੈਂ ਹੁਣ ਦਿਖਾਉਣ ਜਾ ਰਿਹਾ, ਇਹ ਉਹ ਘਰ ਹੈ ਜਿੱਥੇ manmohan singh ਨੇ ਆਪਣਾ ਬਚਪਨ ਬਿਤਾਇਆ, ਕਿਉਂਕਿ ਉਹਨਾਂ ਦਾ ਜਨਮ ਲਾਹੌਰ ਦੇ ਵਿੱਚ ਹੁੰਦਾ ਹੈ। ਬਾਅਦ ਦੇ ਵਿੱਚ ਪਰਿਵਾਰ ਜੋ ਹੈ amritsar ਦੇ ਵਿੱਚ ਸ਼ਿਫਟ ਹੋਇਆ ਸੀ ਔਰ ਮਜੀਠ ਮੰਡੀ ਦੇ ਵਿੱਚ ਉਹਨਾਂ ਦੇ ਪਿਤਾ ਦੀ ਦੁਕਾਨ ਵੀ ਸੀ। ਤਾਂ ਇਹ ਘਰ ਦੀਆਂ ਤਸਵੀਰਾਂ ਦਿਖਾਵਾਂ ਕਿ ਜੋ ਇੱਕ ਬਹੁਤ ਪੁਰਾਣਾ ਘਰ ਹੈ। ਹਾਲਾਂਕਿ ਜ਼ਿਆਦਾਤਰ ਹਿੱਸਾ ਜਿਹੜਾ ਇਸ ਘਰ ਦਾ ਢਹਿ ਢੇਰੀ ਹੋ ਚੁੱਕਿਆ ਹੈ। ਬਹੁਤ ਸਾਰੀ ਜਿਹੜੀਆਂ ਥਾਵਾਂ ਦੇ ਵਿੱਚ, ਮਾਫ ਕਰਨਾ, ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ ਕਿ ਬਹੁਤ ਪੁਰਾਣਾ ਇਹ ਘਰ ਦਾ ਹਿੱਸਾ ਹੈ ਔਰ ਇੱਥੇ ਲੋਕ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਪਹਿਲਾਂ ਤੁਸੀਂ ਇਹ ਘਰ ਦੀਆਂ ਤਸਵੀਰਾਂ ਦੇਖੋ। ਇੱਥੇ manmohan singh ਨੇ ਆਪਣਾ ਬਚਪਨ ਬਿਤਾਇਆ, ਇੱਥੇ ਹੀ ਬੈਠ ਕੇ ਉਹ ਪੜ੍ਹਾਈ ਕਰਦੇ ਸੀ। ਤਾਂ ਇਹ ਘਰ ਤੁਸੀਂ ਦੇਖੋ ਕਿ ਬਹੁਤ ਪੁਰਾਣਾ ਹੈ ਔਰ ਘਰ ਦਾ ਜ਼ਿਆਦਾਤਰ ਹਿੱਸਾ ਤੁਸੀਂ ਦੇਖੋ ਕਿ ਜਰਜਰ ਹਾਲਾਤ ਨੇ। ਤਾਂ ਉਦੋਂ ਇਸੇ ਹੀ ਘਰ ਦੇ ਵਿੱਚ ਜੋ ਲੋਕ ਦੱਸਦੇ ਨੇ ਕਿ ਉਸ ਵੇਲੇ ਬਿਜਲੀ ਵੀ ਨਹੀਂ ਹੁੰਦੀ ਸੀ ਔਰ ਬਹੁਤ ਔਖੀ ਜਿਹੜੀ ਪੜ੍ਹਾਈ ਹੈ ਉਹ manmohan singh ਇਸ ਘਰ ਦੇ ਵਿੱਚ ਕਰਦੇ ਸੀ। ਸਾਹਮਣੇ ਤੁਸੀਂ ਇੱਕ ਬਲੈਕ ਬੋਰਡ ਦੇਖ ਰਹੇ ਹੋ ਕਿ ਇੱਥੇ ਇਹ ਵੀ ਕਿਹਾ ਜਾ ਰਿਹਾ ਕਿ ਸਕੂਲ ਵੀ ਹੁੰਦਾ ਸੀ ਕਿਸੇ ਸਮੇਂ, ਪਰ ਇਸ ਵੇਲੇ ਇਹ ਇਮਾਰਤ ਢਹਿ ਢੇਰੀ ਹੋ ਚੁੱਕੀ। ਜਿਹੜੇ ਲੋਕ ਇੱਥੇ ਰਹਿੰਦੇ ਨੇ ਕਈ ਸਾਲਾਂ ਤੋਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਕੀ ਯਾਦਾਂ ਜਿਹੜੀਆਂ ਨੇ manmohan singh ਜੀ ਦੀਆਂ ਇਸ ਘਰ ਦੇ ਨਾਲ ਜੁੜੀਆਂ ਹੋਈਆਂ ਨੇ, ਕੀ ਇੱਥੇ ਕਿਹੜੀ ਉਮਰ ਦੇ ਵਿੱਚ ਰਹਿੰਦੇ ਸੀ ਔਰ ਇਹ ਘਰ ਕਦੋਂ ਵੇਚ ਕੇ ਉਹ ਗਏ।
ਮੇਰੀ ਛਿਆਹਠ ਸਾਲ ਉਮਰ ਹੋ ਗਈ। ਮੈਂ ਛੋਟਾ ਜਿਹਾ ਹੈਗਾ ਸੀ ਉਸ ਵੇਲੇ ਮੈਂ ਦੇਖਦਾ ਹੀ ਉਹਨਾਂ ਨੂੰ। ਬਾਕੀ ਕਹਿਣ ਵਾਲੇ ਕਹਿੰਦੇ ਪਏ ਬਾਹਰ ਖੰਭੇ ਦੇ ਕੋਲ ਪੜ੍ਹਾਈ ਕਰਦੇ ਹੁੰਦੇ ਸੀ।
ਸਟਰੀਟ ਲਾਈਟ ਦੀ।
ਹਾਂਜੀ, ਬਾਕੀ ਬੰਦੇ ਬਹੁਤ ਵਧੀਆ ਸੀ ਇੱਥੇ, ਵਰਤਾਅ ਉਹਨਾਂ ਨੇ ਚੰਗਾ ਕੀਤਾ।
ਤੇ ਉਹਨਾਂ ਦੇ ਪਿਤਾ ਜੀ ਦੀ ਦੁਕਾਨ ਵੀ ਸੀ ਇੱਥੇ?
ਦੁਕਾਨ ਮਜੀਠ ਮੰਡੀ ਹੈਗੀ ਸੀ, ਮਜੀਠ ਮੰਡੀ ਦੁਕਾਨ ਸੀ।
ਤੇ ਹੁਣ ਇੱਥੇ ਘਰ ਸਾਰਾ ਮਤਲਬ ਟੁੱਟ ਚੁੱਕਾ, ਇੱਥੇ ਕੀ ਕੀ ਬਣ ਰਿਹਾ ਕੁਛ ਜਾਂ ਵੇਚ ਕੇ ਚਲੇ ਗਏ?
ਇਹ ਉਸ ਤਰ੍ਹਾਂ ਵੇਸਟ ਹੀ ਪਿਆ ਹੈ, ਸਾਰਾ ਚਲੇ ਗਏ। ਬਾਕੀ ਮੈਂ ਬੇਰੀ ਵਾਲੀ ਗਲੀ ਸਾਹਮਣੇ ਮੱਥੇ ਰਹਿੰਦਾ, ਜਰਾਮ ਸਿੰਘ ਸੁੰਦਰ ਸਿੰਘ ਦੇ ਮਕਾਨ 'ਚ।
ਤਾਂ ਬਿਲਕੁਲ ਇੱਕ ਵਾਰ ਤਸਵੀਰਾਂ ਮੈਂ ਫਿਰ ਤੋਂ ਦਿਖਾ ਦਿਆਂ ਕਿ ਇਹ ਪੁਰਾਣਾ ਘਰ ਹੈ ਜਿੱਥੇ manmohan singh ਜਦੋਂ ਪਾਕਿਸਤਾਨ ਤੋਂ ਉਹਨਾਂ ਦਾ ਪਰਿਵਾਰ amritsar ਦੇ ਵਿੱਚ ਸ਼ਿਫਟ ਹੁੰਦਾ ਤਾਂ ਕਾਰੋਬਾਰੀ ਉਹਨਾਂ ਦੇ ਪਿਤਾ ਸਨ। ਮਜੀਠ ਮੰਡੀ ਜੋ ਹੈ ਉਹ ਇੱਕ ਬਹੁਤ ਵੱਡੀ ਮੰਡੀ ਦੇ ਤੌਰ ਤੇ ਜਾਣੀ ਜਾਂਦੀ ਹੈ। ਇਸ ਵੇਲੇ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਛੱਤਾਂ ਜੋ ਨੇ ਉਹ ਵੀ ਢਹਿ ਢੇਰੀ ਹੋ ਚੁੱਕੀਆਂ। ਤਾਂ ਇਹ ਬਿਲਕੁਲ ਅਸੀਂ ਕਹਿ ਸਕਦੇ ਕਿ ਖਾਲੀ ਜਿਹੜੀ ਬਿਲਡਿੰਗ ਹੈ ਉਹ ਪਈ ਹੋਈ ਹੈ। ਇਸ ਬਿਲਡਿੰਗ ਦੇ ਹਾਲਾਤ ਜਿਹੜੇ ਆ ਤੁਸੀਂ ਖੁਦ ਦੇਖ ਸਕਦੇ ਹੋ। ਇਸ ਪਾਸੇ ਵੀ ਤੁਸੀਂ ਦੇਖੋ ਕਿ ਇਹ ਜਿਹੜਾ ਹਿੱਸਾ ਹੈ, ਪਹਿਲਾਂ ਇਸ ਪਾਸਿਓਂ ਜਿਹੜੀਆਂ ਪੌੜੀਆਂ ਨੇ ਇਸ ਰਸਤੇ ਰਾਹੀਂ ਘਰ ਦੇ ਵਿੱਚ ਜਿਹੜੇ ਲੋਕ ਨੇ ਉਹ ਇਸ ਰਸਤੇ ਤੋਂ ਘਰ ਦੇ ਅੰਦਰ ਜਾਂਦੇ ਸੀ, ਪਰ ਬਹੁਤ ਸਾਲ ਪਹਿਲਾਂ ਇਸ ਘਰ ਨੂੰ ਵੇਚ ਕੇ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਦਿੱਲੀ ਸ਼ਿਫਟ ਹੋ ਗਿਆ ਸੀ। ਉਸ ਤੋਂ ਬਾਅਦ ਕਿਸੇ ਨੂੰ ਨਹੀਂ ਇਹ ਪਤਾ ਸੀ ਕਿ ਇਸ ਘਰ ਦੇ ਵਿੱਚ ਰਹਿਣ ਵਾਲਾ ਜਿਹੜਾ ਨੌਜਵਾਨ ਹੈ ਉਹ ਇੱਕ ਦਿਨ ਦੇਸ਼ ਦਾ ਪ੍ਰਧਾਨ ਮੰਤਰੀ ਬਣੇਗਾ। ਤਾਂ ਸ਼ਹਿਰ ਦਾ ਬਿਲਕੁਲ ਇਹ ਜਿਹੜਾ ਅੰਦਰੂਨੀ ਹਿੱਸਾ ਹੈ ਉੱਥੇ ਇਹ ਘਰ ਜਿਹੜਾ ਉਹ ਬਣਿਆ ਹੋਇਆ। ਇਸ ਜਗ੍ਹਾ ਤੋਂ ਜੇਕਰ ਤੁਸੀਂ ਤਸਵੀਰ ਦੇਖੋਗੇ ਤਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਬਹੁਤ ਪੁਰਾਣਾ ਘਰ ਹੈ ਔਰ ਘਰ ਦੇ ਹਾਲਾਤ ਇਸ ਵੇਲੇ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇੱਥੇ ਕੋਈ ਵੀ ਕਈ ਸਾਲਾਂ ਤੋਂ ਰਹਿ ਨਹੀਂ ਰਿਹਾ। ਤਾਂ ਇਸ ਕਰਕੇ ਇਸ ਘਰ ਦੇ ਜਿਹੜੇ ਇਸ ਵੇਲੇ ਦੇ ਹਾਲਾਤ ਇਹ ਬਿਆਨ ਕਰਦੇ ਨੇ ਕਿ ਘਰ ਜੋ ਹੈ ਬਹੁਤ ਪੁਰਾਣਾ। ਇਸ ਗਲੀ ਤੋਂ ਮੈਂ ਤੁਹਾਨੂੰ ਦਿਖਾਉਣਾ ਕਿ ਤੁਸੀਂ ਅੰਦਾਜ਼ਾ ਲਗਾ ਸਕੋਗੇ ਕਿ ਕਿਸ ਤਰੀਕੇ ਦੇ ਨਾਲ ਇਸ ਘਰ ਦੇ ਵਿੱਚ ਇੱਟਾਂ ਜਿਹੜੀਆਂ ਲਗਾਈਆਂ ਗਈਆਂ, ਜੋ ਤੁਸੀਂ ਦੇਖੋ ਕਿ ਜਿਹੜਾ ਫਰਨੀਚਰ ਜਾਂ ਜਿਹੜੀਆਂ ਬਾਰੀਆਂ ਲੱਕੜ ਦੀਆਂ ਉਸ ਵੇਲੇ ਇੱਥੇ ਬਣੀਆਂ ਹੋਈਆਂ ਸੀ, ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨਾ ਪੁਰਾਣਾ ਇਹ ਸਟਰਕਚਰ ਹੈ। ਪਰ ਕਿਉਂਕਿ ਇਹ ਪਰਿਵਾਰ ਕਾਫੀ ਸਾਲ ਪਹਿਲਾਂ ਇੱਥੋਂ ਜਾ ਚੁੱਕਾ ਸੀ, ਇਸ ਪ੍ਰਾਪਰਟੀ ਨੂੰ ਕਿਹਾ ਜਾ ਰਿਹਾ ਕਿ ਬਹੁਤ ਘੱਟ ਪੈਸਿਆਂ ਦੇ ਵਿੱਚ ਉਸ ਵੇਲੇ ਵੇਚਿਆ ਗਿਆ ਸੀ, ਤਾਂ ਇਸ ਦੀ ਸਾਂਭ ਸੰਭਾਲ ਜਿਹੜੀ ਹੈ ਭਾਵੇਂ ਬਾਅਦ ਦੇ ਵਿੱਚ ਕਿਸੇ ਵੱਲੋਂ ਨਹੀਂ ਕੀਤੀ ਗਈ, ਤਾਂ ਪਹਿਲਾਂ ਵੀ ਕਈ ਵਾਰ ਜਦੋਂ manmohan singh ਪ੍ਰਧਾਨ ਮੰਤਰੀ ਬਣੇ ਉਸ ਵੇਲੇ ਵੀ ਇਸ ਘਰ ਦੀਆਂ ਤਸਵੀਰਾਂ ਕਾਫੀ ਚਰਚਾ ਦੇ ਵਿੱਚ ਆਈਆਂ ਸੀ।
ਹੂੰ
ਹਾਲਾਂਕਿ ਉਸ ਵੇਲੇ ਇੰਨਾ ਜ਼ਿਆਦਾ ਜਿਹੜਾ ਸੋਸ਼ਲ ਮੀਡੀਆ ਜਾਂ ਡਿਜੀਟਲ ਮੀਡੀਆ ਇੰਨਾ ਐਕਟਿਵ ਨਹੀਂ ਸੀ, ਪਰ ਅੱਜ ਦੇ ਯੁੱਗ ਦੇ ਵਿੱਚ ਇਸ ਘਰ ਦੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਤਾਂ ਇਸ ਪਾਸੇ ਦਾ ਹਿੱਸਾ ਤੁਸੀਂ ਦੇਖੋ ਕਿ ਇੱਧਰ ਪੂਰਾ ਇੱਕ ਬਹੁਤ ਵੱਡਾ ਘਰ ਸੀ, ਕਿਉਂਕਿ ਸ਼ਹਿਰ ਦਾ ਭਾਵੇਂ ਇਹ ਅੰਦਰੂਨ ਇਲਾਕਾ ਹੈ, ਨਮਕ ਮੰਡੀ ਔਰ ਜਿਹੜੀ ਮਜੀਠ ਮੰਡੀ ਹੈ, ਤਾਂ ਇਹ ਪੂਰੀ ਉਸ ਵੇਲੇ ਦੀ ਏਸ਼ੀਆ ਦੀ ਇੱਕ ਵੱਡੀ ਮੰਡੀ ਦੇ ਤੌਰ ਤੇ ਜਾਣੀ ਜਾਂਦੀ ਸੀ। ਇੱਥੇ ਇੱਥੋਂ ਦੇ ਜਿਹੜੇ ਮਸਾਲੇ ਨੇ ਜਾਂ ਹੋਰ ਕਈ ਐਸੀਆਂ ਜੜੀਆਂ ਬੂਟੀਆਂ ਜੋ ਕਿ ਅੱਜ ਵੀ ਦੁਨੀਆ ਭਰ ਦੇ ਵਿੱਚ ਇੱਥੇ ਇੱਥੋਂ ਇਸ ਥਾਂ ਤੋਂ ਜੋ ਹੈ ਐਕਸਪੋਰਟ ਕੀਤੀਆਂ ਜਾਂਦੀਆਂ ਨੇ। ਤਾਂ ਇਹ ਉਸ ਘਰ ਦੀ ਤਸਵੀਰ ਹੈ ਜਿੱਥੇ ਕਿ manmohan singh ਨੇ ਆਪਣਾ ਬਚਪਨ ਬਿਤਾਇਆ ਔਰ ਅੱਜ ਇਸ ਘਰ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ, ਕਿਉਂਕਿ ਪਰਿਵਾਰ ਜੋ ਹੈ ਉਹ ਕਾਫੀ ਸਾਲ ਪਹਿਲਾਂ ਇੱਥੋਂ ਜਾ ਚੁੱਕਿਆ ਸੀ। ਤਾਂ manmohan singh ਇਸੇ ਬਾਜ਼ਾਰ ਦੀਆਂ ਗਲੀਆਂ ਦੇ ਵਿੱਚ ਖੇਡਦੇ ਰਹੇ ਨੇ ਔਰ ਜਿਸ ਤਰ੍ਹਾਂ ਭਾਈ ਸਾਹਿਬ ਨੇ ਜਾਣਕਾਰੀ ਦਿੱਤੀ ਕਿ ਸਟਰੀਟ ਲਾਈਟ ਦੀ ਰੌਸ਼ਨੀ ਦੇ ਵਿੱਚ, ਹਾਲਾਂਕਿ ਉਸ ਵੇਲੇ ਬਚਪਨ ਦੇ ਵਿੱਚ ਜਦੋਂ ਪਾਕਿਸਤਾਨ ਤੋਂ ਪਰਿਵਾਰ ਸ਼ਿਫਟ ਹੁੰਦਾ, ਕਿਉਂਕਿ ਉਹਨਾਂ ਦਾ ਜਨਮ ਲਾਹੌਰ ਦੇ ਵਿੱਚ ਹੋਇਆ ਸੀ, ਪਰਿਵਾਰ ਪਹਿਲਾਂ ਲਾਹੌਰ ਦੇ ਵਿੱਚ ਰਹਿੰਦਾ ਸੀ, ਪਰ ਜਦੋਂ ਬਟਵਾਰਾ ਹੁੰਦਾ ਫਿਰ ਪਰਿਵਾਰ ਜੋ ਹੈ amritsar ਦੇ ਇਸ ਘਰ ਦੇ ਵਿੱਚ ਸ਼ਿਫਟ ਹੋਇਆ ਸੀ। ਤਾਂ ਇਹ ਘਰ ਗਵਾਹੀ ਭਰ ਰਿਹਾ ਹੈ manmohan singh, ਜੋ ਕਿ ਅੱਜ ਭਾਵੇਂ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ, ਪਰ ਇਸੇ ਘਰ ਤੋਂ manmohan singh ਦੇ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ। ਪੜ੍ਹ ਲਿਖ ਕੇ ਇੱਥੋਂ ਹੀ ਉਹ ਅੱਗੇ ਜਿਹੜੇ ਮੁਕਾਮ ਉਹਨਾਂ ਨੇ ਹਾਸਲ ਕੀਤੇ, ਆਰਬੀਆਈ ਦੇ ਗਵਰਨਰ ਤੱਕ ਦਾ ਜਿਹੜਾ ਅਹੁਦਾ ਹੈ ਉਸ ਦੇ ਉੱਤੇ ਤੈਨਾਤ ਰਹੇ। ਤਾਂ manmohan singh ਦੇ ਘਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਕਿ ਬਹੁਤ ਜਿਹੜੇ ਘਰ ਦੇ ਭਾਵੇਂ ਇਸ ਵੇਲੇ ਹਾਲਾਤ ਜਰਜਰ ਨੇ, ਪਰ ਇਹ ਘਰ ਜੋ ਹੈ ਇੱਕ ਉਸ ਸ਼ਖਸੀਅਤ ਦੇ ਨਾਲ ਜੁੜਿਆ ਹੋਇਆ ਜਿਸ ਨੂੰ ਕਿ ਦੁਨੀਆ ਭਰ ਦੇ ਵਿੱਚ ਇੱਕ ਵੱਖਰੀ ਪਛਾਣ ਮਿਲੀ, ਇੱਕ ਵੱਖਰੇ ਤੌਰ ਤੇ ਉਹਨਾਂ ਨੂੰ ਜਾਣਿਆ ਜਾਂਦਾ ਰਿਹਾ। ਤਾਂ ਇੱਕ ਵਾਰੀ ਮੈਂ ਫਿਰ ਤੋਂ ਉਸ ਪਾਸੇ ਦੀ ਤਸਵੀਰ ਦਿਖਾ ਦਿਆਂ, ਜਿਹੜਾ ਕਮਰਾ ਜਿੱਥੇ ਕਿ ਇੱਕ ਬਲੈਕ ਬੋਰਡ ਵੀ ਨਜ਼ਰ ਆ ਰਿਹਾ, ਤਾਂ ਕਿਹਾ ਜਾ ਰਿਹਾ ਕਿ ਇੱਥੇ ਕਿਸੇ ਸਮੇਂ ਸਕੂਲ ਵੀ ਹੁੰਦਾ ਸੀ। ਤਾਂ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਜ਼ਿਆਦਾ ਇਸ ਵੇਲੇ ਬੁਰੇ ਹਾਲਾਤਾਂ ਦੇ ਵਿੱਚ ਹੈ। ਤਾਂ ਇਹ ਕਿਤੇ ਨਾ ਕਿਤੇ ਸਰਕਾਰਾਂ ਦੇ ਉੱਤੇ ਇੱਕ ਸਵਾਲ ਵੀ ਹੈ ਕਿ ਇੱਕ ਉਹ ਘਰ ਜਿੱਥੇ ਇੱਕ ਉਹ ਸ਼ਖਸ ਰਹਿੰਦਾ ਰਿਹਾ ਹੈ ਜੋ ਕਿ ਦੇਸ਼ ਦਾ ਪ੍ਰਧਾਨ ਮੰਤਰੀ ਵੀ ਬਣਿਆ, ਪਰ ਇਸ ਘਰ ਦੀ ਸਾਂਭ ਸੰਭਾਲ ਸ਼ਾਇਦ ਕਿਸੇ ਨੇ ਨਹੀਂ ਕੀਤੀ, ਤਾਂ ਇਸ ਨੂੰ ਇੱਕ ਧਰੋਹਰ ਦੇ ਤੌਰ ਦੇ ਉੱਤੇ ਸੰਭਾਲਣ ਦੀ ਲੋੜ ਸੀ, ਪਰ ਘਰ ਦੇ ਹਾਲਾਤ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਤਰਸਯੋਗ ਬਣੇ ਹੋਏ ਨੇ। ਔਰ ਇਸ ਘਰ ਦੇ ਵਿੱਚ manmohan singh ਖੁਦ ਜੋ ਨੇ ਉਹ ਬਚਪਨ ਦੇ ਵਿੱਚ ਰਹੇ ਨੇ, ਪੜ੍ਹਦੇ ਰਹੇ ਨੇ ਔਰ ਇਸੇ ਘਰ ਤੋਂ ਉਹਨਾਂ ਦਾ ਜਿਹੜਾ ਸਫ਼ਰ ਅੱਗੇ ਸ਼ੁਰੂ ਹੁੰਦਾ ਹੈ। ਪੜ੍ਹ ਲਿਖ ਕੇ ਬਾਅਦ ਦੇ ਵਿੱਚ ਵੱਡੇ ਕਈ ਮੁਕਾਮ ਹਾਸਲ ਕੀਤੇ ਔਰ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਵੀ manmohan singh ਨੇ ਜਿਹੜੇ ਉਹ ਰਹੇ ਨੇ। ਤਾਂ ਕਦੀ ਉਹਨਾਂ ਦੇ ਕੋਈ ਰਿਸ਼ਤੇਦਾਰ ਜਾਂ ਹੋਰ ਕਦੀ ਇੱਥੇ ਆਉਂਦੇ ਰਹੇ?
ਰਿਸ਼ਤੇਦਾਰ ਆਉਂਦੇ ਸੀ, ਸਾਰੇ ਹੀ ਰਿਸ਼ਤੇਦਾਰ ਆਉਂਦੇ ਸੀ ਇੱਥੇ, ਇੱਥੇ ਰਹਿੰਦੇ ਸੀ। ਅਸੀਂ ਛੋਟੇ ਛੋਟੇ ਹੈਗੇ ਸੀ ਉਹਲੇ ਆਉਂਦੇ ਹੁੰਦੇ ਸੀ ਸਾਰੇ ਹੀ। ਸਾਰਾ ਪਰਿਵਾਰ ਬਹੁਤ ਤਗੜਾ ਪਰਿਵਾਰ ਸੀ ਇਹਨਾਂ ਦਾ, ਕੋਈ ਮਾੜਾ
ਤਾਂ ਉਹਨਾਂ ਦੀਆਂ ਭੈਣਾਂ ਜਾਂ ਹੋਰ ਭਰਾ ਵੀ ਇੱਥੇ ਸ਼ਹਿਰ 'ਚ ਹੀ ਰਹਿੰਦੇ ਆ,
ਰਹਿੰਦੇ ਸੀ ਇੱਥੇ ਰਹਿੰਦੇ, ਭੈਣਾਂ ਵੀ ਰਹਿੰਦੀਆਂ, ਸਭ ਕੁਝ।
ਪਰ ਇਹ ਘਰ ਕਦੀ ਸਾਂਭ ਸੰਭਾਲੇ ਦੀ ਕੋਈ ਕੀਤੀ ਨਹੀਂ ਗਈ, ਮਤਲਬ ਜਦੋਂ ਵੇਚ ਕੇ ਚਲੇ ਗਏ ਉਸ ਤੋਂ ਬਾਅਦ ਇਦਾਂ ਹੀ ਖਾਲੀ ਪਿਆ।
ਉਸ ਤੋਂ ਬਾਅਦ ਖਾਲੀ ਰਹਿ ਗਿਆ ਬਸ। ਉਹ ਵੇਚ ਕੇ ਦਵਾ ਦਵ ਨਿਕਲ ਗਏ, ਚਲੇ ਗਏ ਵੇਚ ਕੇ।
ਤੇ ਆਲੇ ਦੁਆਲੇ ਹੁਣ ਕੀ ਲੇਬਰ ਰਹਿੰਦੀ ਸਾਰੀ?
ਹਾਂ, ਉਹਨਾਂ ਲੇਬਰ ਰਹਿੰਦੀ ਪਈ ਸਾਰੀ।
ਤਾਂ ਬਿਲਕੁਲ ਇਸ ਘਰ ਦੀ ਇੱਕ ਵਾਰ ਇਸ ਪਾਸਿਓਂ ਵੀ ਮੈਂ ਤਸਵੀਰ ਦਿਖਾ ਦਿਆਂ ਕਿ ਇਹ ਘਰ ਜੋ ਹੈ ਬਹੁਤ ਵੱਡਾ ਸੀ ਔਰ ਤਿੰਨ ਚਾਰ ਰਸਤੇ ਜਿਹੜੇ ਇਸ ਘਰ ਵਾਲੇ ਪਾਸੇ ਨੂੰ ਆਉਂਦੇ ਆ, ਪਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹ ਘਰ ਜਿਹੜਾ ਹੈ ਬਿਲਕੁਲ ਖਾਲੀ ਪਿਆ ਹੋਇਆ। ਇਹ ਸ਼ਾਇਦ ਉਸ ਵੇਲੇ ਘਰ ਦਾ ਕਿਚਨ ਲੱਗ ਰਿਹਾ ਹੈ। ਜਿਸ ਤਰੀਕੇ ਦੀ ਤਸਵੀਰ ਤੁਸੀਂ ਦੇਖੋ ਕਿ ਇਹ ਸ਼ਾਇਦ ਘਰ ਦੀ ਰਸੋਈ ਹੈ ਔਰ ਫਰਨੀਚਰ ਜਿਹੜਾ ਉਸ ਸਮੇਂ ਹੁੰਦਾ ਸੀ ਲੱਕੜ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਤਾਂ ਇਹ ਘਰ ਦੀ ਰਸੋਈ ਹੈ ਔਰ ਉੱਪਰ ਪੌੜੀਆਂ, ਤਾਂ ਉੱਪਰ ਤੁਸੀਂ ਦੇਖੋ ਕਿ ਇਸ ਰਸੋਈ ਦੀ ਜਿਹੜੀ ਛੱਤ ਹੈ ਉਹ ਵੀ ਬਿਲਕੁਲ ਢਹਿ ਢੇਰੀ ਹੋ ਚੁੱਕੀ ਹੈ। ਤਾਂ ਇਹ ਘਰ ਦੇ ਹਾਲਾਤ ਨੇ। ਹਾਲਾਂਕਿ ਇਸ ਘਰ ਨੂੰ ਸੰਭਾਲਣ ਦੀ ਲੋੜ ਜ਼ਰੂਰ ਸੀ। ਤਾਂ ਘਰ ਦੇ ਤੁਸੀਂ ਦੇਖੋ ਕਿ ਜਿੱਥੇ ਰਸੋਈ ਹੈ ਉਸ ਦੇ ਬਾਹਰ ਵੀ ਓਪਨ, ਤਾਂ ਉਸ ਵੇਲੇ ਦੀਆਂ ਜਦੋਂ ਜਿਹਨੂੰ ਅਸੀਂ ਚੌਂਕੇ ਕਹਿ ਦਿੰਦੇ ਆ ਜਾਂ ਉਸ ਵੇਲੇ ਦੀਆਂ ਜਿਹੜੀਆਂ, ਕਿਉਂਕਿ ਇਹ ਸ਼ਹਿਰ ਦੇ ਵਿੱਚ ਬਣਿਆ ਹੋਇਆ ਮਕਾਨ ਸੀ, ਤਾਂ ਸ਼ਹਿਰ ਦੇ ਮੁਤਾਬਕ ਇਸ ਘਰ ਨੂੰ ਤਿਆਰ ਕੀਤਾ ਗਿਆ ਸੀ ਔਰ ਇੱਕ ਵਧੀਆ, ਕਿਉਂਕਿ ਬਹੁਤ ਵੱਡਾ ਪਰਿਵਾਰ ਸੀ ਡਾਕਟਰ manmohan singh ਦਾ ਔਰ ਰਹੀਸ ਪਰਿਵਾਰ ਸੀ, ਕਿਉਂਕਿ ਮਜੀਠ ਮੰਡੀ ਦੇ ਵਿੱਚ ਉਹਨਾਂ ਦਾ ਆਪਣਾ ਬਹੁਤ ਵੱਡਾ ਕਾਰੋਬਾਰ ਸੀ ਉਹਨਾਂ ਦੇ ਪਿਤਾ ਦਾ। ਤਾਂ ਉਸ ਵੇਲੇ ਦੇ ਜਿੰਨੇ ਕੁ ਵੀ ਸਾਧਨ ਸੀ ਉਹਨਾਂ ਦੇ ਮੁਤਾਬਕ manmohan singh ਨੇ ਜੋ ਹੈ, ਚਾਹੇ ਉਹਨਾਂ ਦੇ ਕੋਲ ਪਰਿਵਾਰ ਜਿਹੜਾ ਉਹ ਮੈਂ ਜਿਸ ਤਰ੍ਹਾਂ ਜਾਣਕਾਰੀ ਦੇ ਰਿਹਾ ਕਿ ਇੱਕ ਚੰਗਾ ਪਰਿਵਾਰ ਸੀ ਔਰ ਵੱਡਾ ਪਰਿਵਾਰ ਸੀ ਔਰ ਪੈਸੇ ਪੱਖੋਂ ਨਹੀਂ ਸੀ, ਪਰ ਫਿਰ ਵੀ ਉਦੋਂ ਜਿੰਨੇ ਕੁ ਭਾਰਤ ਦੇ ਵਿੱਚ ਸਾਧਨ ਮੌਜੂਦ ਸੀ ਉਹਨਾਂ ਸਾਧਨਾਂ ਦੇ ਨਾਲ ਹੀ manmohan singh ਨੇ ਆਪਣੀ ਪੜ੍ਹਾਈ ਜਿਹੜੀ ਹੈ ਉਹ ਪੂਰੀ ਕੀਤੀ। ਔਰ ਇਹ ਘਰ ਤੁਸੀਂ ਦੇਖੋ ਕਿ ਇਸ ਵੇਲੇ ਇੱਕ ਸਾਹਮਣੇ ਵੀ ਰਸਤਾ ਹੈ, ਉਹਨਾਂ ਪੌੜੀਆਂ ਰਾਹੀਂ ਵੀ ਜੋ ਹੈ ਉੱਪਰ ਜਾਇਆ ਜਾਂਦਾ ਸੀ, ਪਰ ਹੁਣ ਕਿਉਂਕਿ ਕੁਝ ਹਿੱਸਾ ਜਿਹੜਾ ਉਹ ਤੋੜ ਕੇ ਉੱਥੇ ਕਈ ਜਿਹੜੀਆਂ ਇਮਾਰਤਾਂ ਬਣਾ ਦਿੱਤੀਆਂ ਗਈਆਂ, ਕੁਝ ਦਫ਼ਤਰ ਇੱਥੇ ਬਣੇ ਹੋਏ ਨੇ ਜਾਂ ਜਿਹੜੀ ਲੇਬਰ ਹੈ ਉਹ ਇਹਨਾਂ ਕਮਰਿਆਂ ਦੇ ਵਿੱਚ ਰਹਿ ਰਹੀ ਹੈ, ਪਰ ਜਿਸ ਘਰ ਦੇ ਵਿੱਚ ਉਹ ਖੁਦ ਰਹੇ ਸੀ ਉਹ ਘਰ ਇਸ ਵੇਲੇ ਬਿਲਕੁਲ ਢਹਿ ਢੇਰੀ ਹੋ ਚੁੱਕਿਆ ਹੈ। ਤਾਂ ਇਸ ਘਰ ਨੂੰ ਦਿਖਾਉਣਾ ਅੱਜ ਇਸ ਕਰਕੇ ਬਹੁਤ ਜ਼ਰੂਰੀ ਹੈ ਕਿਉਂਕਿ ਜਿਸ ਸ਼ਖਸ ਨੇ ਅੱਜ ਇਸ ਦੁਨੀਆ ਨੂੰ ਅਲਵਿਦਾ ਕਿਹਾ, ਉਸ ਸ਼ਖਸ ਦਾ ਸਫ਼ਰ ਜਿਹੜਾ ਇਸ ਥਾਂ ਤੋਂ ਹੀ ਸ਼ੁਰੂ ਹੋਇਆ ਸੀ। ਮੈਂ ਪੂਰਾ ਬਾਜ਼ਾਰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਅਸੀਂ ਹੁਣ ਹੇਠਾਂ ਜਾ ਕੇ ਤੁਹਾਨੂੰ ਮੈਂ ਦੱਸਾਂਗਾ ਕਿ ਕਿੱਥੇ ਇਹ ਘਰ ਜਿਹੜਾ ਉਹ ਬਣਿਆ ਹੋਇਆ। ਤੁਸੀਂ ਦੇਖੋ ਕਿ ਇਹ ਵੀ ਪੌੜੀਆਂ ਜਿਹੜੀਆਂ ਉੱਪਰ ਨੂੰ ਜਾ ਰਹੀਆਂ, ਤਾਂ ਇੱਥੋਂ ਅਸੀਂ ਹੇਠਾਂ ਜਦੋਂ ਉਤਰਾਂਗੇ ਤਾਂ ਤੁਸੀਂ ਦੇਖੋ ਕਿ ਪੁਰਾਣੇ ਸਮੇਂ ਦੀਆਂ ਜਿਹੜੀਆਂ ਪੌੜੀਆਂ ਜਾਂ ਉਸ ਤਰੀਕੇ ਦੇ ਨਾਲ ਹੀ ਜਿਹੜਾ ਸਟਰਕਚਰ ਹੈ ਹਾਲੇ ਵੀ ਇੱਥੇ ਨਜ਼ਰ ਆਉਂਦਾ, ਪਰ ਇਸ ਦੀ ਸਾਂਭ ਸੰਭਾਲ ਜਿਹੜੀ ਹੈ ਜਿੰਨੀ ਹੋਣੀ ਚਾਹੀਦੀ ਓਨੀ ਨਹੀਂ ਹੋਈ। ਤਾਂ ਹੁਣ ਜਿਹੜੇ ਬਾਜ਼ਾਰ ਦੇ ਵਿੱਚ ਮੈਂ ਤੁਹਾਨੂੰ ਦਿਖਾਵਾਂਗਾ, ਕਿਉਂਕਿ ਇੱਥੇ ਮਜੀਠ ਮੰਡੀ ਜਾਂ ਬਹੁਤ ਸਾਰੇ ਜੜੀਆਂ ਬੂਟੀਆਂ, ਮਸਾਲੇ, ਉਹਨਾਂ ਦਾ ਕਾਰੋਬਾਰ ਜਿਹੜਾ ਲੋਕ ਕਰਦੇ ਨੇ। ਤਾਂ ਇਹ ਤੁਸੀਂ ਦੇਖੋ ਕਿ ਇਸ ਪਾਸਿਓਂ ਅਸੀਂ ਇਸ ਇਲਾਕੇ ਦੇ ਅੰਦਰ ਦਾਖਲ ਹੁੰਦੇ ਆ, ਤਾਂ ਇਹ ਜਿਹੜੇ ਹੇਠਾਂ ਕੁਝ ਦਫ਼ਤਰ ਜਾਂ ਦੁਕਾਨਾਂ ਬਣੀਆਂ ਹੋਈਆਂ ਨੇ, ਇਸ ਦੇ ਉੱਪਰ ਜਿਹੜਾ ਘਰ ਹੈ ਉਹਨਾਂ ਦਾ। ਤਾਂ ਇਹ ਬਿਲਕੁਲ ਪੁਰਾਣਾ ਬਾਜ਼ਾਰ ਹੈ। ਤਾਂ ਇਸ ਬਾਜ਼ਾਰ ਦੇ ਵਿੱਚ ਹਾਲਾਂਕਿ ਦਿਨ ਵੇਲੇ ਤਾਂ ਅਸੀਂ ਗੱਡੀ ਜਾਂ ਟੂ ਵੀਲਰ ਤੇ ਪਹੁੰਚ ਸਕਦੇ ਹਾਂ, ਪਰ ਦੁਪਹਿਰ ਵੇਲੇ ਇੱਥੇ ਆਉਣਾ ਬਹੁਤ ਮੁਸ਼ਕਲ ਹੈ। ਤਾਂ ਇੱਥੋਂ ਤੁਸੀਂ ਦੇਖੋ ਕਿ ਉੱਪਰ ਦੀ ਤਸਵੀਰ ਹੈ, ਬਾਹਰਲਾ ਹਿੱਸਾ ਹੈ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੁਰਾਣਾ ਜਿਹੜਾ ਉਸ ਵੇਲੇ ਦਾ ਸਟਰਕਚਰ, ਜ਼ਿਆਦਾਤਰ ਇਹ ਜਿਹੜੇ ਪੁਰਾਣੇ ਬਾਜ਼ਾਰਾਂ ਦੇ ਵਿੱਚ ਐਸੇ ਘਰ ਸਾਨੂੰ ਅੱਜ ਵੀ ਦੇਖਣ ਨੂੰ ਮਿਲਦੇ ਨੇ। ਤਾਂ ਇਹ ਘਰ ਦਾ ਬਾਹਰ ਦਾ ਹਿੱਸਾ ਹੈ ਔਰ ਅੰਦਰ ਜਿਸ ਤਰ੍ਹਾਂ ਅਸੀਂ ਦਿਖਾਇਆ ਕਿ ਪੂਰਾ ਘਰ ਦੀ ਜਿਹੜੀ ਹਾਲਾਤ ਇਸ ਵੇਲੇ ਬਹੁਤ ਜਰਜਰ ਨੇ, ਕਿਉਂਕਿ ਘਰ ਦੀਆਂ ਜਿਹੜੀਆਂ ਛੱਤਾਂ ਨੇ ਉਹ ਵੀ ਟੁੱਟ ਚੁੱਕੀਆਂ ਨੇ। ਤਾਂ ਅੱਜ ਇੱਕ ਮਹਾਨ ਜਿਸ ਸ਼ਖਸੀਅਤ ਨੇ ਇਸ amritsar ਦੀ ਧਰਤੀ ਦੇ ਉੱਤੇ ਰਹਿ ਕੇ ਪੜ੍ਹਾਈ ਕੀਤੀ ਔਰ ਇੱਕ ਵੱਡਾ ਮੁਕਾਮ ਹਾਸਲ ਕੀਤਾ, ਤਾਂ ਅੱਜ ਉਹਨਾਂ ਵੱਲੋਂ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਗਿਆ। ਤਾਂ ਇਹ ਉਹ ਪੁਰਾਣਾ ਬਾਜ਼ਾਰ ਹੈ, ਉਹ ਪੁਰਾਣਾ ਘਰ ਹੈ ਜਿੱਥੇ manmohan singh ਜੋ ਹੈ ਜਦੋਂ ਪਾਕਿਸਤਾਨ ਤੋਂ ਉਹਨਾਂ ਦਾ ਪਰਿਵਾਰ amritsar ਦੇ ਵਿੱਚ ਸ਼ਿਫਟ ਹੁੰਦਾ ਤਾਂ ਇੱਥੇ ਹੀ ਉਹਨਾਂ ਨੇ ਆਪਣਾ ਜਿਹੜਾ ਬਚਪਨ ਦਾ ਜ਼ਿਆਦਾ ਸਮਾਂ ਬਤੀਤ ਕੀਤਾ ਸੀ। ਜੀ ਰਵਿੰਦਰ।
ਬਿਲਕੁਲ ਹਰਜੀਤ, ਜਿਵੇਂ।